ਇੱਕ ਵਾਰ ਇੱਕ ਰਿਸ਼ੀ ਦੇ ਚੇਲੇ ਨੇ ਰਿਸ਼ੀ ਜੀ ਨੂੰ ਸਵਾਲ ਕੀਤਾ ਕਿ ਹੇ ਰਿਸ਼ੀ ਜੀ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਛੁਟਕਾਰਾ ਅਸੀਂ ਕਿਵੇਂ ਪਾ ਸਕਦੇ ਹਾਂ? ਰਿਸ਼ੀ ਨੇ ਉਸ ਨੂੰ ਇੱਕ ਉਦਾਹਰਨ ਦੇ ਕੇ ਸਮਝਾਉਣਾ ਕੀਤਾ, ਕਿਹਾ ਕਿ ਮੰਨ ਲੈ ਤੇਰਾ ਇੱਕ ਮਿੱਤਰ ਹੈ, ਤੂੰ ਉਸ ਨੂੰ ਮਿਲਣ ਜਾਣਾ ਚਾਹੁੰਦਾ ਹੈ, ਪਰ ਉਸਨੇ ਆਪਣੇ ਦਰਵਾਜ਼ੇ 'ਤੇ ਇੱਕ ਬਹੁਤ ਹੀ ਖੂੰਖਾਰ ਖਤਰਨਾਕ ਕੁੱਤਾ ਬੰਨ੍ਹਿਆ ਹੋਇਆ ਹੈ। ਫਿਰ ਤੂੰ ਦੱਸ ਉਸ ਨੂੰ ਕਿੱਦਾਂ ਮਿਲਣਾ ਕਰੇਗਾ? ਉਹ ਕਹਿੰਦਾ ਮੈਂ ਪਹਿਲਾਂ ਕੁੱਤੇ ਨੂੰ ਪਿਆਰ ਨਾਲ ਸਮਝਾ ਕੇ ਦੇਖੂੰਗਾ, ਕੀ ਪਤਾ ਮੈਨੂੰ ਉਹ ਅੰਦਰ ਜਾਣ ਦੇ ਦੇਵੇ। ਪਰ ਰਿਸ਼ੀ ਜੀ ਕਹਿੰਦੇ ਉਹ ਬਹੁਤ ਖਤਰਨਾਕ ਹੈ, ਉਹ ਪਿਆਰ ਨਾਲ ਸਮਝ 'ਚ ਨਹੀਂ ਆਉਂਦਾ, ਫੇਰ ਕੀ ਕਰੇਗਾ? ਫੇਰ ਕਹਿੰਦਾ ਮੈਂ ਥੋੜ੍ਹਾ ਜਿਹਾ ਗੁੱਸੇ ਨਾਲ ਉਸਨੂੰ ਝਿੜਕਾਂਗਾ, ਬੋਲਾਂਗਾ, ਜਿੱਦਾਂ ਆਪਾਂ ਕੁੱਤੇ ਨੂੰ ਗੁੱਸੇ ਨਾਲ ਉੱਚੀ ਆਵਾਜ਼ ਵਿੱਚ ਬੋਲ ਦਿੰਦੇ ਹਾਂ। ਕਹਿੰਦਾ ਮੈਂ ਇੱਦਾਂ ਬੋਲ ਕੇ ਦੇਖੂੰਗਾ। ਰਿਸ਼ੀ ਜੀ ਕਹਿੰਦੇ ਪਰ ਉਹ ਕੁੱਤਾ ਅਗਰ ਫੇਰ ਵੀ ਤੈਨੂੰ ਅੰਦਰ ਨਾ ਜਾਣ ਦੇਵੇ ਫੇਰ ਕੀ ਕਰੇਗਾ? ਫੇਰ ਉਹ ਕਹਿੰਦਾ ਮੈਂ ਸੋਟੀ ਨਾਲ ਉਸਨੂੰ ਮਾਰਾਂਗਾ, ਬਹੁਤ ਮਾਰਾਂਗਾ ਉਸਨੂੰ। ਫਿਰ ਰਿਸ਼ੀ ਜੀ ਕਹਿੰਦੇ ਅਗਰ ਉਹ ਫੇਰ ਵੀ ਤੈਨੂੰ ਅੰਦਰ ਨਾ ਜਾਣ ਦੇਵੇ, ਕਿਉਂਕਿ ਉਹ ਬਹੁਤ ਢੀਠ ਹੈ, ਖਤਰਨਾਕ ਹੈ, ਉਹ ਆਪਣੇ ਮਾਲਕ ਤੋਂ ਇਲਾਵਾ ਕਿਸੇ ਦੀ ਨਹੀਂ ਸੁਣਦਾ, ਫੇਰ ਕੀ ਕਰੇਗਾ ਤੂੰ? ਫੇਰ ਸੋਚੀ ਪੈ ਗਿਆ। ਫੇਰ ਕਹਿੰਦਾ ਮੈਂ ਆਪਣੇ ਅੰਦਰੋਂ ਮਿੱਤਰ ਨੂੰ ਆਵਾਜ਼ ਲਾਵਾਂਗਾ ਕਿ ਹੇ ਮਿੱਤਰ, ਮੈਂ ਤੈਨੂੰ ਮਿਲਣ ਆਉਣਾ ਚਾਹੁੰਦਾ, ਪਰ ਆਹ ਤੇਰਾ ਜੋ ਇੱਕ ਕੁੱਤਾ ਹੈ ਇਹ ਮੈਨੂੰ ਅੰਦਰ ਨਹੀਂ ਆਉਣ ਦੇ ਰਿਹਾ, ਇਸ ਨੂੰ ਸਾਂਭ, ਇਸ ਨੂੰ ਫੜ ਕੇ ਰੱਖ ਤਾਂ ਜੋ ਮੈਂ ਤੈਨੂੰ ਅੰਦਰ ਆ ਕੇ ਮਿਲ ਸਕਾਂ। ਰਿਸ਼ੀ ਜੀ ਕਹਿੰਦੇ ਬਸ ਇਹੋ ਤਰੀਕਾ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਛੁਟਕਾਰਾ ਪਾਉਣ ਦਾ। ਅਸੀਂ ਆਪਣੇ ਦਮ 'ਤੇ ਇਹਨਾਂ ਤੋਂ ਛੁਟਕਾਰਾ ਨਹੀਂ ਪਾ ਸਕਦੇ, ਇਸ ਕਰਕੇ ਇਹਨਾਂ ਪੰਜ ਔਗਣਾਂ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਹੇ ਅਕਾਲ ਪੁਰਖ Waheguru, ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਛੁਟਕਾਰਾ ਬਖਸ਼ੋ। ਇਹਨਾਂ ਕੁੱਤੇ ਰੂਪੀ ਪੰਜ ਔਗਣਾਂ ਨੂੰ ਸਾਂਭ ਕੇ ਰੱਖੋ, ਫੜ ਕੇ ਰੱਖੋ, ਤਾਂ ਜੋ ਸਾਨੂੰ ਤੁਹਾਡੇ ਦਰਸ਼ਨ ਦੀਦਾਰੇ ਪ੍ਰਾਪਤ ਹੋ ਸਕਣ। ਗੁਰੂ ਅਰਜਨ ਦੇਵ ਜੀ ਇਸੇ ਸੰਬੰਧ ਵਿੱਚ SukhmaniSahib ਵਿੱਚ ਕਹਿ ਰਹੇ ਹਨ, ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।